ਜਿਹੜਾ ਸੱਚ ਆ ਨਾ, ਉਹ ਲੁਕਦਾ ਨਹੀਂ ਹੁੰਦਾ। ਤੇ ਆਪਣੇ ਆ ਝੋਨੇ ਦਾ ਜਿਹੜਾ ਸੀਜ਼ਨ ਚੱਲ ਰਿਹਾ, ਆ ਝੋਨਾ ਕਿਤੇ ਵੱਢਿਆ ਪਿਆ, ਕਿਤੇ ਗੱਠਾਂ ਬਣੀਆਂ ਪਈਆਂ ਤੇ ਕਿਤੇ ਖੜ੍ਹਾ ਝੋਨਾ ਹਜੇ। ਜਾਣੀ ਕਿ ਇੱਥੇ ਅੱਗ ਕਿਸੇ ਨੇ ਨਹੀਂ ਲਾਈ। ਤਕਰੀਬਨ ਤਕਰੀਬਨ ਕੋਈ 1 ਏਕੜ ਨੂੰ ਵੀ ਹਜੇ ਅੱਗ ਨਹੀਂ ਲੱਗੀ। ਦੀਵਾਲੀ ਲੰਘ ਕੇ ਗਈ ਆ। ਤੇ ਆਹ ਤੁਹਾਨੂੰ ਦਿਖਾ ਦਿੰਦੇ ਆ, ਸਾਰਾ ਝੋਨਾ, ਉਸ ਤੇ ਰੀਪਰ ਵੀ ਨਹੀਂ ਫੇਰਿਆ ਕਿਸੇ ਨੇ। ਤੇ ਜਿਹੜਾ ਜਾਣੀ ਕਿ ਮੌਸਮ ਆ, ਉਹ ਹੁਣ ਦਿੱਲੀ ਦੇ ਵਿੱਚ ਇਸ ਵਕਤ ਪੂਰਾ ਖਰਾਬ ਚੱਲ ਰਿਹਾ। ਜਲੰਧਰ ਦੇ ਵਿੱਚ ਸਾਰੇ ਤਕਰੀਬਨ ਇਹ ਪਟਾਕਿਆਂ ਦਾ, ਫੈਕਟਰੀਆਂ ਦਾ ਪ੍ਰਦੂਸ਼ਣ ਜਿਹੜਾ ਹੋਇਆ ਵਾ। ਸਰਕਾਰਾਂ ਸਿਰਫ ਪਰਾਲੀ ਦੇ ਨਾਂ ਤੇ ਕਿਸਾਨਾਂ ਨੂੰ ਬਦਨਾਮ ਕਰ ਰਹੀਆਂ। ਇਹ ਸਾਜ਼ਿਸ਼ ਦੇ ਅਧੀਨ ਬਦਨਾਮ ਕੀਤਾ ਜਾ ਰਿਹਾ ਕਿਸਾਨੀ ਨੂੰ। ਦੋਸਤੋ, ਫੈਕਟਰੀਆਂ ਹਰ ਵਕਤ ਪ੍ਰਦੂਸ਼ਣ ਕਰਦੀਆਂ, ਉਹਨਾਂ ਵੱਲ ਕਿਸੇ ਸੂਬੇ ਦੀ ਸਰਕਾਰ ਦਾ, ਕੋਈ ਸੈਂਟਰ ਦੀ ਸਰਕਾਰ ਦਾ ਕੋਈ ਧਿਆਨ ਨਹੀਂ। ਇਸ ਵਕਤ ਦੱਸਦੇ ਆ ਵੀ ਦਿੱਲੀ ਦੇ ਵਿੱਚ ਜਿਹੜਾ ਮੌਸਮ ਆ, ਬਹੁਤ ਖਰਾਬ ਹੋ ਚੁੱਕਿਆ ਤੇ ਜਿਹੜੀ ਆਪਣੀ ਏਅਰ ਕੁਆਲਿਟੀ ਹੁੰਦੀ ਆ, ਉਹ 560 ਤੇ ਗਈ ਵੀ ਆ, ਜਿਹੜੀ 60 ਤੇ 100 ਦੇ ਵਿੱਚ ਵਿੱਚ ਚਾਹੀਦੀ ਹੈ ਜਾਣੀ ਕਿ। ਤੇ ਇੰਨਾ ਜਾਣੀ ਕਿ ਹਾਲਾਤ ਉੱਥੇ ਮਾੜੇ ਹੋ ਚੁੱਕੇ ਆ ਤੇ ਹਜੇ ਪਰਾਲੀ ਨੂੰ ਅੱਗ ਨਹੀਂ ਲੱਗੀ, ਨਾ ਕਿਸੇ ਨੇ ਲਾਈ ਆ ਹਜੇ। ਤੇ ਜੇ ਹੁਣ ਉੱਥੇ ਇਹ ਹਾਲਾਤ ਆ, ਤੇ ਫਿਰ ਇਹ ਸੋਚਣ ਵਾਲੀ ਗੱਲ ਆ ਵੀ ਪਰਾਲੀ ਨੂੰ ਮੂਹਰੇ ਮੁੱਦਾ ਬਣਾ ਕੇ ਕਿਉਂ ਇਹ ਕਿਸਾਨਾਂ ਨੂੰ ਜਿਹੜਾ ਬਦਨਾਮ ਕੀਤਾ ਜਾ ਰਿਹਾ? ਇਹ ਸਰਕਾਰਾਂ ਦੀ ਕੋਈ ਚਾਲ ਆ। ਤੇ ਜੇ ਸਰਕਾਰਾਂ ਨੇ ਹੱਲ ਕਰਨਾ ਹੋਵੇ ਤੇ ਪਰਾਲੀ ਦਾ ਧੂੰਆਂ ਵੀ ਨਾ ਮਾਤਰ ਹੀ ਹੁੰਦਾ ਗਾ, ਸਿਰਫ 5-4 ਦਿਨਾਂ ਦੀ ਗੱਲਬਾਤ ਹੁੰਦੀ ਆ। 5-4 ਦਿਨਾਂ ਦੇ ਵਿੱਚ, 10 ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਕਲੀਅਰ ਹੋ ਜਾਂਦਾ। ਤੇ ਭਰਾਵੋ, ਜੇ ਹੱਲ ਕੱਢਣੇ ਹੋਣ ਸਰਕਾਰਾਂ ਨੇ ਤੇ 2-2 ਹਜ਼ਾਰ ਕਿੱਲੇ ਦਾ ਜਿਹੜਾ ਇਹ ਮੁਆਵਜ਼ਾ ਵੀ ਦੇ ਸਕਦੀਆਂ ਵੀ ਭਾਈ ਆਪਦੀਆਂ ਤੁਸੀਂ ਗੱਠਾਂ ਬਣਾਓ, ਤੇ ਕਹਿਣ ਤੋਂ ਭਾਵ ਨਾ ਹੁਣ ਪਰਾਲੀ ਵਾਲੀਆਂ ਮਸ਼ੀਨਾਂ ਉਨੀਆਂ ਮਿਲ ਰਹੀਆਂ, ਕਿਸਾਨ ਫੇਰ ਵੀ ਤਿਆਰ ਆ, ਗੱਠਾਂ ਬਣਾਉਣ ਨੂੰ ਵੀ ਤਿਆਰ ਆ। ਤੇ ਇਸ ਚੀਜ਼ ਦਾ ਹੱਲ ਸਰਕਾਰ ਜਿਹੜਾ ਨਹੀਂ ਕਰਨਾ ਚਾਹੁੰਦੀ, ਤੇ ਜੇ ਕਰਨਾ ਚਾਹੁੰਦੀ ਹੋਵੇ ਤਾਂ ਇਹ ਜਿਹੜੀਆਂ ਸਬਸਿਡੀਆਂ ਵਾਲੇ ਸੰਦ ਆ, ਉਹ ਸਿਰਫ ਸਬਸਿਡੀਆਂ ਜਿਹੜੀਆਂ ਕਾਗਜ਼ਾਂ ਦੇ ਵਿੱਚ ਮਿਲ ਰਹੀਆਂ, ਉਹ ਵੀ ਤਕੜੇ ਬੰਦੇ ਲੈ ਰਹੇ ਆ। ਤੇ ਆਮ ਪਿੰਡਾਂ ਦੇ ਵਿੱਚ ਕੋਈ ਸਬਸਿਡੀ ਵਾਲਾ ਸੰਦ ਸਾਡੇ ਅਸੀਂ ਨਹੀਂ ਵੇਖਿਆ ਗਿਆ। ਸਾਡੇ ਪਿੰਡ ਦੇ ਵਿੱਚ ਇੱਕ ਮਸ਼ੀਨ ਆਈ ਸੀ, ਬਾਅਦ ਦੇ ਵਿੱਚ ਇੱਕ ਫੇਰ ਆਈ ਗੱਠਾਂ ਬਣਾਉਣ ਵਾਲੀ, ਉਹਨਾਂ ਨੇ ਵੀ ਵੇਚ ਦਿੱਤੀ ਗਈ ਆ, ਕਿਉਂਕਿ ਪਰਾਲੀ ਦਾ ਜਿਹੜਾ ਮੁਕਚਰ ਆ ਉੱਥੇ ਉਹ ਕੱਢਦੇ ਆ, ਪਰਾਲੀ ਜਦੋਂ ਖਰੀਦਦੇ ਆ ਉਹ ਘਾਟਾ ਪੈਣ ਦੇ ਕਾਰਨ ਉਹਨਾਂ ਨੇ ਵੀ ਉਹ ਮਸ਼ੀਨਾਂ ਵੇਚ ਦਿੱਤੀਆਂ ਗਈਆਂ। ਜਦੋਂ ਗੱਠ ਬੰਨ੍ਹਤੀ ਮਸ਼ੀਨ ਨੇ, ਪਰਾਲੀ ਉਹ ਮੱਚਣ ਦੇ ਕਾਬਲ ਬਣ ਗਈ, ਫੇਰ ਦੋਸਤੋ ਉਹਦਾ ਕਾਹਦਾ ਮੁਕਚਰ ਰਹਿ ਗਿਆ? ਇਹ ਸਿਰਫ ਕਿਸਾਨੀ ਨੂੰ ਫੇਲ ਕਰਨ ਦੇ ਸਿਰਫ ਇਰਾਦੇ ਆ ਤੇ ਸਰਕਾਰਾਂ ਵਾਸਤੇ ਇਹ ਕੋਈ ਵੱਡੀਆਂ ਗੱਲਾਂ ਨਹੀਂ ਹੁੰਦੀਆਂ ਜੇ ਇਹ ਕਿਸਾਨਾਂ ਨੂੰ ਉੱਚਾ ਚੱਕਣ ਦੇ ਵਿੱਚ ਸਹਿਯੋਗ ਕਰਨ। ਪਰ ਨੀਤੀ ਸਿਰਫ ਕਿਸਾਨੀ ਨੂੰ ਫੇਲ ਕਰਨ ਦੀ, ਬਰਬਾਦ ਕਰਨ ਦੀ ਇਹੀ ਆ। ਤੇ ਕਿਸੇ ਨੂੰ ਭਰਾਵੋ ਇੱਥੇ ਚੁਣ ਲਓ, ਹਰ ਇੱਕ ਨੇ ਦਿੱਲੀ ਦੇ ਗੋਦੀ ਦੇ ਵਿੱਚ ਬੈਠਣਾ ਜਾ ਕੇ। ਆਪਣੇ ਜਿੰਨੇ ਵੀ ਕਿਸਾਨ ਭਰਾ, ਸਾਰਿਆਂ ਨੂੰ ਆਪਦੇ ਇਸ ਮੁੱਦਿਆਂ ਦੀ ਖਾਤਰ ਇਕੱਠੇ ਹੋ ਕੇ ਜਿਹੜੀ ਲੜਾਈ ਆ ਉਹ ਲੜਨੀ ਚਾਹੀਦੀ ਆ। ਕਿਸੇ ਤੇ ਵੀ ਹੁਣ ਕੋਈ ਕਾਰਵਾਈ ਹੁੰਦੀ ਆ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਧੰਨਵਾਦ।